ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ, ਜੋ ਇੱਕ ਵੀਡੀਓ ਪਾਈ ਗਈ, ਨਾਲ ਇਹ ਕਹਿ ਦਿੱਤਾ ਗਿਆ ਕਿ ਰਾਜਨੀਤੀ ਛੱਡੋ, ਪੰਜਾਬ ਦੀ ਸਾਰ ਲਵੋ। ਇਹ ਗੱਲ ਆਖੀ ਕਿਸ ਨੂੰ ਹੈ? ਪੰਜਾਬ ਦੀ ਗੱਲ ਕਰਨੀ ਜ਼ਰੂਰੀ ਹੈ, ਇਹ ਗੱਲ ਕਿਉਂ ਕਹਿ ਰਹੇ ਨੇ ਸੁਨੀਲ ਜਾਖੜ? ਹਾਲਾਂਕਿ ਸੁਨੀਲ ਜਾਖੜ ਦੀ ਬਤੌਰ BJP ਪ੍ਰਧਾਨ ਪੰਜਾਬ ਦੇ ਸਰਗਰਮੀ ਬਹੁਤ ਜ਼ਿਆਦਾ ਘਟ ਰਹੀ ਹੈ, ਪਰ ਹੁਣ ਉਹ ਬੋਲਣ ਲੱਗੇ ਨੇ। ਪਹਿਲਾਂ ਵੀ ਉਹਨਾਂ ਨੇ ਇੱਕ ਵਾਰ ਇਸੇ ਤਰ੍ਹਾਂ ਹੀ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਜਾਂ ਫਿਰ ਪੰਜਾਬ ਦੀ ਗੱਲ ਕਰਨ ਦਾ ਦਾਅਵਾ ਕੀਤਾ ਤੇ ਹੁਣ ਮੁੜ ਕੀਤਾ। ਪਰ ਹੁਣ ਇੱਥੇ ਦੋ ਤਿੰਨ ਗੱਲਾਂ ਨੋਟ ਕਰਨ ਵਾਲੀਆਂ ਨੇ ਜਿਸ ਦੇ ਬਾਰੇ ਸੁਨੀਲ ਜਾਖੜ ਬੋਲ ਰਹੇ ਨੇ। ਇੱਕ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਮੁੜ ਦਿੱਲੀ ਕੂਚ ਕਰਨ ਲਈ ਤਿਆਰ ਬੈਠੇ ਨੇ। ਉਹ ਕਹਿੰਦੇ ਕਿ ਜੰਮ ਜੰਮ ਜਾਓ, ਹੁਣ ਤੇ ਰਸਤੇ ਵੀ ਨਹੀਂ ਰੋਕੇ ਜਾਣਗੇ, ਜਾਓ। ਇਸ ਦਾ ਮਤਲਬ ਤੈਅ ਹੋ ਗਿਆ ਸੁਨੀਲ ਜਾਖੜ ਦੇ ਜ਼ਰੀਏ ਕਿ ਹੁਣ ਰਸਤੇ ਨਹੀਂ ਰੋਕੇ ਜਾਣਗੇ, ਚਾਹੇ ਉਹ ਭਾਜਪਾ ਦੀ ਹਰਿਆਣਾ ਸਰਕਾਰ ਹੋਵੇ ਜਾਂ ਸੈਂਟਰ, ਉਹ ਹੁਣ ਦਿੱਲੀ ਹੀ ਕਿਸਾਨਾਂ ਨਾਲ ਗੱਲ ਕਰਨਗੇ। ਇੱਕ ਗੱਲ ਦਾ ਉਹਨਾਂ ਨੇ ਇਹ ਸੰਕੇਤ ਦਿੱਤਾ। ਤੇ ਦੂਜੀ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੇ ਐਮਪੀ ਨੇ ਪੰਜਾਬ ਤੋਂ, ਉਹ ਲੋਕਤੰਤਰ ਦੇ ਮੰਦਰ ਯਾਨੀ ਕਿ ਸੰਸਦ ਦੇ ਬਾਹਰ ਤਾਂ ਪ੍ਰਦਰਸ਼ਨ ਕਰ ਰਹੇ ਹੈ, ਪਰ ਜਦੋਂ ਉਹਨਾਂ ਨੇ ਆਵਾਜ਼ ਚੁੱਕਣੀ ਸੀ ਉਦੋਂ ਆਪਣੀ ਆਪਣੀ ਸਲਤਨਤ ਬਚਾਉਣ ਦੇ ਵਿੱਚ ਕਾਂਗਰਸ ਲੀਡਰ ਲੱਗੇ ਰਹੇ। ਉਹਨਾਂ ਨੇ ਬਿਨਾਂ ਨਾਮ ਲਿਆ ਹੋਇਆ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ, ਸੁਖਜਿੰਦਰ ਸਿੰਘ ਰੰਧਾਵਾ ਦੇ ਉੱਤੇ ਵੀ ਸ਼ਬਦੀ ਵਾਰ ਕੀਤਾ। ਨਾਲ ਇਹ ਕਿਹਾ ਕਿ ਉਹਨਾਂ ਨੇ ਤਾਂ ਗੋਡੇ ਟੇਕ ਰੱਖੇ ਆ ਪੰਜਾਬ ਦੇ ਅੰਦਰ। ਪੰਜਾਬ ਦੀ ਵਿਰੋਧੀ ਧਿਰ ਦਾ ਮੌਕਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ ਭੂਮਿਕਾ ਨਿਭਾਉਣ ਦਾ, ਪਰ ਗੋਡੇ ਟੇਕੇ ਹੋਏ ਆ। ਜਿੱਥੋਂ ਤੱਕ ਰਹੀ ਗੱਲ ਸੱਤਾ ਧਿਰ ਆਮ ਆਦਮੀ ਪਾਰਟੀ ਦੀ, ਤਾਂ ਕਹਿੰਦੇ ਕਿ ਪੰਜਾਬ ਦੀ ਜਿਹੜੀ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਪੂਰੀ ਕਰਨ ਦੇ ਲਈ ਤਿੰਨ ਹਜ਼ਾਰ ਕਰੋੜ ਰੁਪਈਆ ਆਇਆ, ਉਸ ਦੀ ਸਹੀ ਢੰਗ ਨਾਲ ਵਰਤੋਂ ਹੀ ਨਹੀਂ ਇਹਨਾਂ ਨੇ ਕੀਤੀ। ਤਾਂ ਸੱਤਾ ਧਿਰ ਨੂੰ ਵੀ ਘੇਰਿਆ ਤੇ ਨਾਲ ਹੀ ਵਿਰੋਧੀ ਧਿਰ ਨੂੰ ਘੇਰਿਆ। ਪਰ ਇੱਥੇ ਸੁਨੀਲ ਜਾਖੜ ਨੇ ਜਦੋਂ ਦਾਅਵਾ ਕੀਤਾ ਕਿ ਜਿਵੇਂ ਕਾਂਗ ਜਿਹੜੇ ਕਿਸਾਨ ਨੇ ਉਹ ਦਿੱਲੀ ਜਾਣ ਲਈ ਤਿਆਰ ਨੇ, ਜਾਂ ਇੱਥੇ ਕਿਸਾਨਾਂ ਦੀ ਫਸਲ ਕਿਵੇਂ ਰੁਲਦੀ ਰਹੀ, ਇਸ ਮਸਲੇ ਦੇ ਵਿੱਚ ਜਾਂ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਕਿਤੇ ਵੀ ਸੁਨੀਲ ਜਾਖੜ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਸਵਾਲ ਨਹੀਂ ਖੜਾ ਕੀਤਾ। ਹਾਲਾਂਕਿ ਇਹ ਕਿਹਾ ਕਿ ਕੇਂਦਰ ਨੇ ਤਾਂ ਸਹਿਯੋਗ ਲਈ ਪੈਸਾ ਦਿੱਤਾ ਸੀ। ਹੁਣ ਸੁਨੀਲ ਜਾਖੜ ਪੰਜਾਬ ਦੀ ਗੱਲ ਕਰ ਰਹੇ ਨੇ, ਹਾਲਾਂਕਿ ਜ਼ਿਮਨੀ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ BJP ਦੇ ਰਹੇ ਨੇ ਉਹ ਵੀ ਸਭ ਦੇ ਸਾਹਮਣੇ ਨੇ, ਇੱਕ ਵੀ ਸੀਟ ਜਿੱਤਣ ਵਿੱਚ ਕਾਮਯਾਬ ਨਹੀਂ ਹੋਏ। ਇਸ ਤੋਂ ਪਹਿਲਾਂ ਲੋਕ ਸਭਾ ਦੀ ਚੋਣ ਹੋਈ, ਉਦੋਂ ਵੀ ਖਾਤਾ ਨਹੀਂ ਖੁੱਲਿਆ ਭਾਜਪਾ ਦਾ ਪੰਜਾਬ ਦੇ ਅੰਦਰ। ਬੇਸ਼ੱਕ ਵੋਟ ਬੈਂਕ ਕਾਫੀ ਜ਼ਿਆਦਾ ਵੱਧ ਗਿਆ ਸੀ, ਪਰ ਸੁਨੀਲ ਜਾਖੜ ਦੀਆਂ ਬਤੌਰ ਭਾਜਪਾ ਪ੍ਰਧਾਨ ਸਰਗਰਮੀਆਂ ਵੀ ਘਟ ਰਹੀਆਂ। ਪਰ ਹੁਣ ਜਦੋਂ ਬੋਲ ਰਹੇ ਆ ਤੇ ਉਹਨਾਂ ਦੇ ਬੋਲਣ ਦਾ ਮਤਲਬ ਕੀ ਹੈ, ਮਕਸਦ ਕੀ ਹੈ, ਇਹ ਸਾਫ਼ ਨਜ਼ਰ ਆ ਰਿਹਾ। ਕਿਉਂਕਿ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਜਿਹੜੀ ਗੱਲ ਦਾ ਦਾਅਵਾ ਕੀਤਾ ਕਿ ਕਾਂਗਰਸ ਨੇ ਤਾਂ ਗੋਡੇ ਟੇਕ ਰੱਖੇ ਹੈ, ਕਿਸੇ ਦਾ ਬੱਸਾਂ ਦੀਆਂ ਬਾਡੀਆਂ ਦਾ ਰੌਲਾ ਹੈ ਤੇ ਕਿਸੇ ਦਾ ਕੋਈ ਹੋਰ ਰੌਲਾ ਹੈ। ਉਹਨਾਂ ਨੇ ਬਿਨਾਂ ਕਿਸੇ ਨਾਮ ਲਿਆ ਹੋਇਆ ਕਿਸੇ ਲੀਡਰ ਦਾ ਕਾਂਗਰਸ ਦੇ ਵੱਡੇ ਲੀਡਰਾਂ ਦੇ ਉੱਤੇ ਵਾਰ ਕੀਤੇ ਨੇ, ਜਿਸ ਦੇ ਵਿੱਚ ਖਾਸ ਕਰਕੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲ ਵੀ ਉਹਨਾਂ ਨੇ ਸੰਕੇਤ ਦਿੱਤੇ ਨੇ। ਔਰ ਜਿੱਥੋਂ ਤੱਕ ਰਹੀ ਗੱਲ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਉਹ ਕਹਿੰਦੇ ਕਿ ਕੇਂਦਰ ਵੱਲੋਂ ਭੇਜਿਆ ਗਿਆ ਪੈਸਾ ਸਹੀ ਢੰਗ ਨਾਲ ਵਰਤਿਆ ਹੀ ਨਹੀਂ ਗਿਆ। ਔਰ ਇਹ ਵੀ ਕਿਹਾ ਗਿਆ ਕਿ ਪੰਜਾਬ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਹੁਣ ਕੱਲੀ ਗੱਲ ਕਰਨ ਦੇ ਨਾਲ ਸਰੇਗਾ ਜਾਂ ਫਿਰ ਕੇਂਦਰ ਨੂੰ ਵੀ ਬਣਦਾ ਸਵਾਲ ਕੀਤਾ ਜਾਵੇਗਾ? ਜੋ ਸੱਤਾ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ, ਉਹ ਸੁਨੀਲ ਜਾਖੜ ਨੇ ਬਤੌਰ ਇੱਕ ਵਿਰੋਧੀ ਪਾਰਟੀ ਹੋਣ ਦੇ ਪ੍ਰਧਾਨ ਹੋਣ ਦੇ ਨਾਤੇ ਸਵਾਲ ਚੁੱਕਿਆ, ਬਿਲਕੁਲ ਜਾਇਜ਼। ਵਿਰੋਧੀ ਧਿਰ ਦੀ ਭੂਮਿਕਾ ਕਮਜ਼ੋਰ ਨਜ਼ਰ ਆ ਰਹੀ ਹੈ ਪੰਜਾਬ ਦੇ ਅੰਦਰ, ਇਹ ਸਵਾਲ ਚੁੱਕਿਆ, ਇਹ ਵੀ ਲੋਕ ਜਾਇਜ਼ ਮੰਨ ਲੈਣਗੇ। ਪਰ ਕੇਂਦਰ ਸਰਕਾਰ ਨੇ ਵੀ ਜੋ ਪੰਜਾਬ ਦੇ ਪ੍ਰਤੀ ਫਰਜ਼ ਨਿਭਾਉਣੇ ਸੀ ਉਹ ਨਹੀਂ ਨਿਭਾਏ, ਉਸ ਦੇ ਲਈ ਸਵਾਲ ਕਿਉਂ ਨਹੀਂ ਚੱਕਿਆ? ਇਹ ਵੀ ਸੁਨੀਲ ਜਾਖੜ ਦੇ ਲਈ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਬਣਿਆ ਰਹੇਗਾ। ਪਰ ਸੁਨੀਲ ਜਾਖੜ ਨੇ ਘੱਟੋ ਘੱਟ ਇਹ ਬੋਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਉਸ ਆਪਣੀ ਜਾਰੀ ਕੀਤੀ ਗਈ ਵੀਡੀਓ ਦੇ ਵਿੱਚ ਕਿ ਪੰਜਾਬ ਦੇ ਕਿਸਾਨਾਂ ਦੀ ਤੇ ਪੰਜਾਬ ਦੇ ਹੋਰਨਾਂ ਵਰਗਾਂ ਦੀ ਸਾਰ ਕੌਣ ਲਵੇਗਾ ਜਾਂ ਉਹ ਸਾਰ ਲੈਣੀ ਕਿਵੇਂ ਬਣਦੀ ਹੈ। ਉਹਨਾਂ ਨੇ ਵਾਰ-ਵਾਰ ਅਪੀਲ ਕੀਤੀ ਕਿ ਆਓ ਹੁਣ ਸਰਨਾ ਨਹੀਂ, ਬੈਠ ਕੇ ਆਪਣੇ ਹੱਕਾਂ ਦੀ ਰਾਖੀ ਕਰਨੀ ਪੈਣੀ ਹੈ। ਉਹ ਅਪੀਲ ਕਰਨ ਦੇ ਲਈ ਕੀ ਉਹ ਸਾਥੀਓ ਸ਼ਬਦ ਵਰਤ ਰਹੇ ਸੀ? ਸਾਥੀਓ ਦਾ ਮਤਲਬ ਕੀ ਉਹ ਪੰਜਾਬੀਆਂ ਨੂੰ ਸੰਬੋਧਨ ਹੋ ਕੇ ਗੱਲਾਂ ਕਹਿ ਰਹੇ ਨੇ ਜਾਂ ਕਿਸੇ ਪੋਲੀਟੀਕਲ ਜਮਾਤ ਨੂੰ ਜਾਂ ਲੀਡਰਸ਼ਿਪ ਨੂੰ ਕਹਿ ਰਹੇ ਨੇ, ਕਿਸ ਨੂੰ ਕਹਿ ਰਹੇ ਨੇ? ਆਮ ਤੌਰ ਦੇ ਉੱਤੇ ਜਿਹੜੀ ਉਹਨਾਂ ਦੇ ਵੀਡੀਓ ਦੇ ਬੋਲ ਨੇ ਉਸ ਤੋਂ ਇਹੀ ਲੱਗਦਾ ਹੈ ਕਿ ਉਹ ਆਮ ਲੋਕਾਂ ਨੂੰ ਅਪੀਲ ਹੁੰਦੇ ਹੋਏ ਜਾਂ ਸੰਬੋਧਨ ਹੁੰਦੇ ਹੋਏ ਗੱਲਾਂ ਕਹਿ ਰਹੇ ਨੇ ਕਿ ਕਿਵੇਂ ਕਾਂਗਰਸ ਦੀ ਮਾੜੀ ਕਾਰਗੁਜ਼ਾਰੀ ਹੈ, ਜਿਹੜੇ ਪ੍ਰਦਰਸ਼ਨ ਹੁਣ ਕੀਤੇ ਜਾ ਰਹੇ ਨੇ, ਜਦੋਂ ਆਵਾਜ਼ ਚੁੱਕਣੀ ਸੀ ਕਿਸਾਨਾਂ ਦੀ ਫਸਲ ਦੀ ਚੁਕਾਈ ਦੀ, ਉਦੋਂ ਸਿਰਫ ਉਹ ਆਪਣੀਆਂ ਸੀਟਾਂ ਬਚਾਉਣ ਦੇ ਵਿੱਚ ਲੱਗੇ ਸੀ, ਇਲੈਕਸ਼ਨ ਦੇ ਵਿੱਚ ਬਿਜ਼ੀ ਸੀ। ਹੁਣ ਇਸ ਸਾਰੇ ਮਸਲੇ ਦੇ ਵਿੱਚ ਜਿਹੜਾ ਸੁਨੀਲ ਜਾਖੜ ਦਾ ਗੁੱਸਾ ਨਿਕਲ ਰਿਹਾ ਹੈ ਉਹ ਸਾਰੇ ਦਾ ਸਾਰਾ ਕਾਂਗਰਸ ਦੀ ਲੀਡਰਸ਼ਿਪ ਤੇ ਖਾਸ ਕਰਕੇ ਲੋਕ ਸਭਾ ਮੈਂਬਰਾਂ ਦੇ ਉੱਤੇ ਨਿਕਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਹੁਣ ਗੋਡੇ ਹੀ ਟੇਕ ਦਿੱਤੇ ਹੈ ਕਾਂਗਰਸ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਕਿਸਾਨਾਂ ਦੇ ਮੁੱਦੇ ਦੇ ਉੱਤੇ ਗੱਲ ਕਰਦੇ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਿਸ਼ਾਨੇ ਉੱਤੇ ਲਈ ਹੈ ਕਿ ਸਾਥ ਦੇਣਾ ਬਣਦਾ ਸੀ ਔਰ ਭਾਰਤ ਦੀ ਜਿਹੜੀ ਸਰਕਾਰ ਹੈ, ਖਾਸ ਕਰਕੇ ਸੈਂਟਰ ਦੀ ਭਾਰਤੀ ਜਨਤਾ ਪਾਰਟੀ, ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜਾਂ ਸੈਂਟਰ ਦੀ ਜ਼ਿੰਮੇਵਾਰੀ ਕੀ ਬਣਦੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਤੇ ਬਣਦੇ ਫੰਡ ਦਿੱਤੇ, ਪਰ ਇੱਥੇ ਹੀ ਜਿਹੜਾ ਆ ਉਹ ਸਹੀ ਵਰਤੋਂ ਨਹੀਂ ਕੀਤੀ ਗਈ। ਹਾਲਾਂਕਿ ਇੱਥੇ ਤੁਸੀਂ ਸਾਰੇ ਜਾਣਦੇ ਕਿ ਜਿਸ ਦੇ ਵਿੱਚ ਪਟਿਆਲਾ ਤੋਂ ਲੋਕ ਸਭਾ ਮੈਂਬਰ ਨੇ ਡਾਕਟਰ ਧਰਮਵੀਰ ਗਾਂਧੀ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ, ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਤਾਂ ਇਹ ਸਾਰੇ ਉਹ ਸੰਸਦ ਮੈਂਬਰ ਸਨ ਜਿਹੜੇ ਪ੍ਰਦਰਸ਼ਨ ਕਰਦੇ ਦਿਖਾਈ ਦਿੱਤੇ। ਉਹਨਾਂ ਦੇ ਵੱਲ ਇਸ਼ਾਰਾ ਕੀਤਾ ਸੁਨੀਲ ਜਾਖੜ ਨੇ ਕਿ ਕਿਵੇਂ ਆਵਾਜ਼ ਚੁੱਕਣੀ ਜਦੋਂ ਬਣਦੀ ਸੀ ਉਦੋਂ ਨਹੀਂ ਜਿਹੜੀ ਹੈ ਆਵਾਜ਼ ਚੁੱਕੀ ਗਈ, ਔਰ ਜਿੱਥੇ ਝੋਨੇ ਦੀ ਫਸਲ ਰੁਲਦੀ ਰਹੀ, ਐਮਐਸਪੀ ਦੀ ਖਰੀਦੀ ਜਾਣੀ ਸੀ, ਉਦੋਂ ਕੀ ਹੋਇਆ? ਹਾਲਾਂਕਿ ਕਿਸਾਨਾਂ ਨੇ ਕਿਹਾ ਕਿ ਜਗ੍ਹਾ ਦੀ ਕੋਈ ਘਾਟ ਨਹੀਂ ਹੈ, ਜੇ ਤਾਂ ਦੋ ਸੌ ਤੋਂ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਕੱਟ ਲੱਗਦਾ ਫਿਰ ਜਗ੍ਹਾ ਦੀ ਘਾਟ ਨਹੀਂ ਹੁੰਦੀ। ਸੁਨੀਲ ਜਾਖੜ ਨੇ ਵੀ ਦਾਅਵਾ ਕੀਤਾ ਕਿ ਸਾਹਿਬ ਜਗ੍ਹਾ ਦੀ ਘਾਟ ਨਹੀਂ, ਨੀਅਤ ਦੀ ਖੋਟ ਸੀ, ਇਸੇ ਕਰਕੇ ਕਿਸਾਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਹੁਣ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਫਰਜ਼ ਬਣਦਾ ਸੀ ਕਿਸਾਨਾਂ ਲਈ ਆਵਾਜ਼ ਚੁੱਕਣ ਦਾ, ਉਹ ਕਾਂਗਰਸ ਨੇ ਨਹੀਂ ਨਿਭਾਇਆ ਤੇ ਹੁਣ ਸਿਰਫ ਜਿਹੜਾ ਨਾਮ ਦਾ ਪ੍ਰਦਰਸ਼ਨ ਕਰਦੇ ਦਿਖਾਈ ਦੇ ਰਹੇ ਨੇ ਸੰਸਦ ਦੇ ਬਾਹਰ। ਜਾਖੜ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤਿੰਨ ਹਜ਼ਾਰ ਕਰੋੜ ਰੁਪਇਆ ਜਿਹੜਾ ਫੰਡ ਭੇਜਿਆ ਗਿਆ ਸੀ ਸੈਂਟਰ ਤੋਂ, ਉਸ ਦੀ ਵੀ ਸਹੀ ਢੰਗ ਨਾਲ ਸਹੀ ਸਮੇਂ ਤੇ ਵਰਤੋਂ ਨਹੀਂ ਹੋਈ। ਔਰ ਦੂਸਰੇ ਪਾਸੇ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ ਸੀ ਕਾਂਗਰਸ ਨੇ, ਉਹਨਾਂ ਨੇ ਵੀ ਗੋਡੇ ਟੇਕੇ ਨੇ, ਇਸੇ ਕਰਕੇ ਜਿਹੜਾ ਆ ਉਹ ਸਹੀ ਢੰਗ ਦੇ ਨਾਲ ਗੱਲ ਨਹੀਂ ਬਣ ਸਕੀ, ਨੀਅਤ ਦੇ ਵਿੱਚ ਖੋਟ ਸੀ। ਔਰ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਸ਼ਰਾਬ ਘੁਟਾਲੇ ਕੀਤੇ ਨੇ, ਪੰਜਾਬ ਦੇ ਵਿੱਚ ਰੇਤੇ ਦਾ ਕਾਰੋਬਾਰ ਚੱਲ ਰਿਹਾ, ਪੈਸਿਆਂ ਦੇ ਵਿੱਚ ਘੁਟਾਲਾ ਕੀਤਾ ਗਿਆ ਔਰ ਕੇਂਦਰ ਸਰਕਾਰ ਦੁਆਰਾ ਦਿੱਤੇ ਗਏ ਪੈਸੇ ਜਿਹੜੇ ਆ ਆਪ ਨੂੰ ਕਰੀਬ ਤਿੰਨ ਹਜ਼ਾਰ ਕਰੋੜ ਰੁਪਏ ਉਹ ਵੀ ਖਾ ਲਏ ਗਏ, ਇਸ ਤਰ੍ਹਾਂ ਦੇ ਦੋਸ਼ ਲਾਉਂਦੇ ਨਜ਼ਰ ਆਏ। ਔਰ ਇਸ ਦਾ ਖਮਿਆਜਾ ਕਿਸ ਨੂੰ ਭੁਗਤਣਾ ਪਿਆ?
ਕਿਸਾਨ ਭੁਗਤ ਰਹੇ ਨੇ ਔਰ ਅੱਜ ਪੰਜਾਬ ਨੂੰ ਮਜ਼ਬੂਤ ਵਿਰੋਧੀ ਧਿਰ ਦੀ ਜ਼ਰੂਰਤ ਹੈ। ਇਹ ਜਾਖੜ ਨੇ ਆਖਿਆ, ਆਮ ਆਦਮੀ ਪਾਰਟੀ ਦੀ ਨੀਅਤ ਦੇ ਵਿੱਚ ਖੋਟ ਹੈ। ਹੁਣ ਜੇਕਰ ਮਜ਼ਬੂਤ ਵਿਰੋਧੀ ਧਿਰ ਦੀ ਜ਼ਰੂਰਤ ਹੈ ਤਾਂ ਕੀ ਸੰਕੇਤ ਦਿੱਤਾ ਜਾ ਰਿਹਾ ਸੁਨੀਲ ਜਾਖੜ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਪੰਜਾਬ ਦੀ ਮੁੱਖ ਵਿਰੋਧੀ ਧਿਰ ਵਜੋਂ ਉੱਭਰ ਕੇ ਸਾਹਮਣੇ ਆ ਰਹੀ ਹੈ, ਕਿ ਉਹ ਚੁੱਕੇਗੀ ਆਵਾਜ਼? ਹਾਲਾਂਕਿ ਖੁਦ ਹੀ ਪਹਿਲਾਂ ਕਈ ਦਿਨ ਤਾਂ ਇਸ ਭੰਬਲ ਭੂਸੇ ਵਿੱਚ ਲੰਘ ਗਏ, ਦੁਚਿੱਤੀ ਵਿੱਚ ਲੰਘ ਗਏ ਕਿ ਖੁਦ ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਸਰਗਰਮ ਕਿਉਂ ਨਹੀਂ ਨਜ਼ਰ ਆ ਰਹੇ। ਹਾਲਾਂਕਿ ਉਹਨਾਂ ਦੀ ਅੱਜ ਵਾਲੀ ਵੀਡੀਓ ਕਈ ਤਰ੍ਹਾਂ ਦੇ ਸਵਾਲ ਸੱਤਾ ਦੀ ਜਿਹੜੀ ਧਿਰ ਹੈ, ਕਾਰਗੁਜ਼ਾਰੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ। ਮੁੱਖ ਵਿਰੋਧੀ ਧਿਰ ਕਾਂਗਰਸ ਦੇ ਉੱਤੇ ਸਵਾਲ ਖੜੇ ਕੀਤੇ ਗਏ। ਵੱਡੇ ਵੱਡੇ ਕਾਂਗਰਸੀ ਆਗੂਆਂ ਦਾ ਨਾਮ ਲਏ ਬਿਨਾਂ ਉਹਨਾਂ ਨੇ ਉਹਨਾਂ ਨੂੰ ਕਾਫੀ ਰਗੜੇ ਲਾਏ ਆ, ਉਹਨਾਂ ਦੇ ਉੱਤੇ ਉਹ ਵਰੇ ਨੇ। ਪਰ ਜਿੱਥੇ ਹੀ ਕੇਂਦਰ ਸਰਕਾਰ ਦੀ ਗੱਲ ਆਈ ਜ਼ਿੰਮੇਵਾਰੀ ਦੀ, ਤੇ ਉੱਥੇ ਉਹਨਾਂ ਨੇ ਕਿਹਾ ਕਿ ਹੁਣ ਕੇਂਦਰ ਸਰਕਾਰ ਵੱਲ ਕਿਸਾਨ ਜਾ ਰਹੇ ਨੇ, ਉੱਥੇ ਗੱਲਬਾਤ ਹੋ ਜਾਏਗੀ। ਪਰ ਕੇਂਦਰ ਸਰਕਾਰ ਨੂੰ ਸਿੱਧਾ ਸਵਾਲ ਕਰਨ ਤੋਂ ਬਚਦੇ ਨਜ਼ਰ ਆਏ ਇਸ ਸਾਰੀ ਵੀਡੀਓ ਦੇ ਵਿੱਚ ਸੁਨੀਲ ਜਾਖੜ। ਤੁਹਾਡਾ ਸੁਨੀਲ ਜਾਖੜ ਦੇ ਨਾਲ ਕੀਤੇ ਗਏ ਦਾਅਵਿਆਂ ਦੇ ਨਾਲ ਕੀ ਸੋਚਣਾ ਹੈ, ਕੀ ਮਤਲਬ ਹੈ, ਤੁਸੀਂ ਕੀ ਸੁਝਾਅ ਰੱਖਣਾ ਚਾਹੁੰਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।